ਜਿਸ ਤਰ੍ਹਾਂ ਕਿ ਹੈਲਥ ਐਂਡ ਫਿਟਨੈਸ ਦਾ ਹਰ ਕਿਸੇ ਦਾ ਰਾਈਟ ਹੈ ਤੇ ਫਿਟਨੈਸ ਬਹੁਤ ਜ਼ਰੂਰੀ ਹੈ, ਆਪਣੇ ਸਰੀਰ ਦੀ ਦੇਖਭਾਲ ਬਹੁਤ ਜ਼ਰੂਰੀ ਹੈ, ਉਸੇ ਤਰ੍ਹਾਂ ਆਪਣੇ ਸਰੀਰ 'ਤੇ ਆਉਣ ਵਾਲੇ ਸਮੇਂ ਦੇ ਵਿੱਚ ਸਮੇਂ-ਸਮੇਂ 'ਤੇ ਆ ਰਹੀ ਬਿਮਾਰੀਆਂ ਦੀ ਸਹੀ ਕੰਸਲਟੈਂਸੀ ਵੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਇੱਕ ਮਾਮਲਾ ਦੇਖਣ ਨੂੰ ਸਾਹਮਣੇ ਬਹੁਤ ਆਉਂਦਾ ਹੈ ਕਿ ਛੋਟੀ ਮੋਟੀ ਬਿਮਾਰੀ ਨੂੰ ਲੈ ਕੇ ਲੋਕ ਅਕਸਰ ਮੈਡੀਕਲ ਸਟੋਰ ਤੋਂ ਦਵਾਈਆਂ ਲੈ ਕੇ ਖਾ ਲੈਂਦੇ ਹਨ, ਜਿਸ ਕਰਕੇ ਕਈ ਵਾਰ ਤਾਂ ਠੀਕ ਹੋ ਜਾਂਦੇ, ਕਈ ਵਾਰ ਬਹੁਤ ਵੱਡੀ ਬਿਮਾਰੀ ਦੀ ਚਪੇਟ ਵਿੱਚ ਆ ਜਾਂਦੇ ਹਨ। ਲੇਕਿਨ ਇਸੇ ਡਰ ਨੂੰ ਖਤਮ ਕਰਨ ਲਈ ਅੱਜ NYS hospital ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜਿੱਥੇ ਕਿ ਮੈਡੀਕਲ ਕਾਰਡ ਬਣਾ ਕੇ ਦਿੱਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਇੰਸ਼ੋਰੈਂਸ ਦੇ ਕਾਰਡ ਹੀ ਹੁੰਦੇ ਸਨ, ਜਿੱਥੇ ਕਿ ਮੇਜਰ ਬਿਮਾਰੀ ਤੇ ਹੀ ਚੱਲਦੇ ਸਨ, ਲੇਕਿਨ ਅੱਜ ਇੱਕ ਮੈਡੀਕਲ ਕਾਰਡ ਦੀ ਨਵੀਂ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਮਹਿਜ਼ ਸਿਰਫ 200 ਰੁਪਏ ਤੋਂ ਕਾਰਡ ਸ਼ੁਰੂ ਹੁੰਦਾ ਹੈ। ਸਿਰਫ 200 ਰੁਪਏ ਤੋਂ ਕਾਰਡ ਸ਼ੁਰੂ ਹੋ ਰਿਹਾ, ਜਿਹਦੇ ਵਿੱਚ 1 ਸਾਲ ਤੱਕ ਦੀ ਡਾਕਟਰ ਦੀ ਕੰਸਲਟੈਂਸੀ ਫ੍ਰੀ ਹੈ। ਸਭ ਤੋਂ ਵੱਡਾ ਕਾਰਨ ਕੀ ਹੁੰਦਾ, ਲੋਕਾਂ ਦੇ ਵਿੱਚ, ਆਮ ਜਨਤਾ ਦੇ ਵਿੱਚ ਡਾਕਟਰ ਤੋਂ ਜਾਣ ਤੋਂ, hospital ਜਾਣ ਤੋਂ ਕਤਰਾਉਂਦੇ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਕਿ ਸਿਰਫ ਡਾਕਟਰ ਦੀ ਕੰਸਲਟੈਂਸੀ 500 ਰੁਪਏ ਤੋਂ ਸ਼ੁਰੂ ਹੁੰਦੀ ਹੈ, ਪਤਾ ਨਹੀਂ ਕਿੰਨਾ ਖਰਚਾ ਹੋ ਜਾਣਾ। ਲੇਕਿਨ ਅੱਜ NYS hospital ਨੇ ਇਸ ਬੈਰੀਅਰ ਨੂੰ ਤੋੜਦੇ ਹੋਏ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ, ਜਿੱਥੇ ਕਿ 200 ਰੁਪਏ ਦੇ ਵਿੱਚ ਇੱਕ ਮੈਡੀਕਲ ਕਾਰਡ ਬਣਾ ਦਿੱਤਾ ਹੈ, 1 ਸਾਲ ਦੀ ਕੰਸਲਟੈਂਸੀ ਫ੍ਰੀ, ਹਰ ਡਿਪਾਰਟਮੈਂਟ ਦੇ ਹਰ ਡਾਕਟਰ ਨਾਲ ਤੁਸੀਂ ਫ੍ਰੀ ਕੰਸਲਟੈਂਸੀ ਕਰ ਸਕਦੇ ਹੋ। ਇਸ ਦੇ ਨਾਲ ਨਾਲ ਆਪਣੀ ਬਿਮਾਰੀਆਂ ਦਾ ਸਹੀ ਇਲਾਜ ਵੀ ਕਰਾ ਸਕਦੇ ਹੋ ਤੇ ਨਾਲ ਨਾਲ ਤੁਹਾਨੂੰ ਮੈਡੀਸਨ ਦੇ ਵਿੱਚ ਵੀ 20% ਤੱਕ ਡਿਸਕਾਊਂਟ ਮਿਲੇਗਾ, ਐਕਸਰੇ ਤੇ ਹੋਰ ਵੀ ਕਿਸੇ ਤੁਸੀਂ ਜੇ ਸਰਵਿਸ ਲੈਂਦੇ ਹੋ, ਉਹਦੇ 'ਚ ਵੀ ਡਿਸਕਾਊਂਟ ਮਿਲੇਗਾ। ਸਭ ਤੋਂ ਵੱਡੀ ਗੱਲ ਕਰੀਏ ਕਿ ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਸਿਰਫ ਤੇ ਸਿਰਫ ਸਭ ਤੋਂ ਪਹਿਲਾ ਸਟੈਪ ਜਿਹੜਾ ਹੁੰਦਾ ਡਾਕਟਰ ਕੋਲ ਜਾਣ ਦਾ, ਇੱਕ ਬਹੁਤ ਵੱਡਾ ਬੈਰੀਅਰ ਹੁੰਦਾ, ਡਰ ਹੁੰਦਾ ਕਿ ਡਾਕਟਰ ਦੀ ਫੀਸ। ਆਪਣੇ ਸਰੀਰ ਨੂੰ ਦੇਖਭਾਲ ਕਰਨ ਲਈ, ਸਰੀਰ ਨੂੰ ਸਹੀ ਰੱਖਣ ਲਈ ਹੁਣ ਇਹ ਵੀ ਬੈਰੀਅਰ ਖਤਮ ਹੋ ਚੁੱਕਾ ਹੈ। ਤੁਸੀਂ NYS hospital ਆ ਕੇ ਆਪਣਾ ਕਾਰਡ ਬਣਵਾ ਸਕਦੇ ਹੋ ਤੇ ਇਹ ਕੰਸਲਟੈਂਸੀ ਜਿਹੜੀ ਹੈ ਉਹ ਤੁਸੀਂ 1 ਸਾਲ ਤੱਕ ਫ੍ਰੀ ਅਵੇਲ ਕਰਾ ਲਓ। ਬਾਕੀ ਜਾਣਕਾਰੀ ਲਈ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ, ਬਣੇ ਰਹੋ Live Bharat ਦੇ ਨਾਲ। ਹਾਂਜੀ ਸਰ, ਅੱਜ ਜਿਹੜਾ ਇੱਕ ਮੈਡੀਕਲ ਕਾਰਡ ਇਸ਼ੂ ਕੀਤਾ ਗਿਆ, ਉਹਦੇ ਬਾਰੇ ਤੁਸੀਂ ਜਾਣਦੇ ਹੋ?
ਹਾਂਜੀ ਸਰ, ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਮੀਡੀਆ ਭਰਾਵਾਂ ਦਾ ਬਹੁਤ ਬਹੁਤ thanks ਕਿ ਤੁਸੀਂ ਇੱਕ ਸੋਰਸ ਬਣ ਰਹੇ ਹੋ ਸਾਡਾ ਇਹ ਮੈਸੇਜ ਆਮ ਪਬਲਿਕ ਤੱਕ ਪਹੁੰਚਾਉਣ ਲਈ। ਇਹ ਬੜਾ ਨੋਬਲ ਕਾਜ਼ ਹੈਗਾ। ਅੱਜ ਅਸੀਂ ਇੱਕ ਹੈਲਥ ਕਾਰਡ ਇਸ਼ੂ ਕਰਨ ਜਾ ਰਹੇ ਹਾਂ, ਲਾਂਚ ਕਰਨ ਜਾ ਰਹੇ ਹਾਂ, ਜਿਹਦਾ ਮੇਨ ਪਰਪਸ ਇਹ ਹੈ ਕਿ ਪੇਸ਼ੈਂਟ ਬਿਮਾਰੀ ਤੋਂ ਪਹੁੰਚਣ ਤੋਂ ਪਹਿਲਾਂ ਅਸੀਂ ਠੀਕ ਕਰ ਲਈਏ। ਨਾਰਮਲ ਪ੍ਰੋਬਲਮ ਕੀ ਆਉਂਦੀ ਹੈ ਕਿ ਪੇਸ਼ੈਂਟ ਇੱਧਰੋਂ ਉੱਧਰੋਂ ਦਵਾਈਆਂ ਲੈ ਕੇ ਹਾਲਤ ਇੰਨੀ ਵਿਗੜ ਜਾਂਦੀ ਹੈ ਕਿ ਉਹਨੂੰ ਸਰਜਰੀ ਤੱਕ ਲੈਂਡ ਅਪ ਹੋਣਾ ਪੈਂਦਾ ਹੈ। ਸਰ, ਸਾਡਾ ਕਾਰਡ ਹੈ ਸਰ, ਇਹਦੇ ਉੱਤੇ ਇੱਕ ਪੇਸ਼ੈਂਟ ਨੂੰ 1 ਸਾਲ ਵਾਸਤੇ ਕੰਸਲਟੇਸ਼ਨ ਫ੍ਰੀ ਹੈ। ਸਪੈਸ਼ਲਾਈਜ਼ਡ ਡਾਕਟਰਸ ਦੀ ਕੰਸਲਟੇਸ਼ਨ ਫ੍ਰੀ ਆਫ ਕਾਸਟ ਹੈ ਔਨ this card.
ਇਹਦੇ ਵਿੱਚ ਕਿਸੇ ਵੀ ਡਿਪਾਰਟਮੈਂਟ ਦੀ ਕੰਸਲਟੈਂਸੀ ਫ੍ਰੀ ਮਿਲੇਗੀ?
ਇਹਦੇ ਸਰ ਪੰਜ ਡਿਪਾਰਟਮੈਂਟ ਹੈ ਸਾਡੇ ਕੋਲ। ਮੈਡੀਸਨ ਦਾ ਆ ਗਿਆ, ਸ਼ੂਗਰ ਦਾ ਪੇਸ਼ੈਂਟ ਆ ਗਿਆ, ਉਹਦਾ ਬਲੱਡ ਪ੍ਰੈਸ਼ਰ ਦਾ ਪੇਸ਼ੈਂਟ ਆ ਗਿਆ, ਹਾਰਟ ਪੇਸ਼ੈਂਟ ਆ ਗਿਆ, ਉਹਨਾਂ ਦੇ ਵਾਸਤੇ ਫ੍ਰੀ ਹੈ। ਫਿਰ ਗਾਇਨੀ ਦਾ ਪੇਸ਼ੈਂਟ ਕਿਸੇ ਵੀ ਪ੍ਰੋਬਲਮ ਦਾ ਹੋਵੇ, ਉਹ ਫ੍ਰੀ ਹੈ। ਗਾਇਨੀ ਤੋਂ ਬਾਅਦ ਆਰਥੋਪੈਡਿਕਸ, ਹੱਡੀਆਂ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹਦੇ ਕੋਲ ਸਾਡਾ ਡਾਕਟਰ ਰੈਗੂਲਰ ਅਵੇਲੇਬਲ ਹੈ, ਉਹਦੀ ਕੰਸਲਟੇਸ਼ਨ ਫ੍ਰੀ ਹੈ। ਫਿਰ ਸਾਡੇ ਕੋਲ ਇੰਟਰਨਲ ਮੈਡੀਸਨ ਦਾ ਡਾਕਟਰ ਹੈ, ਜਿਹੜੇ ਅਨਡਾਇਗਨੋਸਡ ਪ੍ਰੋਬਲਮਸ ਹੁੰਦੀਆਂ ਨੇ ਮੈਡੀਸਨ ਦੀਆਂ ਕਿ ਕਿੱਥੇ ਜਾਇਆ ਜਾਏ, ਪੇਸ਼ੈਂਟ ਕਨਫਿਊਜ਼ ਹੁੰਦਾ ਕਿ ਮੈਂ ਕਿੱਥੇ ਜਾਵਾਂ, ਉਹਦੇ ਵਾਸਤੇ ਸਾਡੇ ਕੋਲ ਇੰਟਰਨਲ ਮੈਡੀਸਨ ਦੇ ਡਾਕਟਰ ਨੇ, MD internal medicine doctor Navdeep Singh, ਉਹ ਅਵੇਲੇਬਲ ਹੈ, ਉਹ ਫ੍ਰੀ ਕੰਸਲਟੇਸ਼ਨ ਹੈ। ਸਰਜਨ ਨੇ ਸਾਡੇ ਕੋਲ ਡਾਕਟਰ ਨਵਜੋਤ ਬਰਾੜ, ਉਹ ਫ੍ਰੀ ਕੰਸਲਟੇਸ਼ਨ ਹੈ।
ਯਾਨੀ ਕਿ ਜਿਸ ਤਰ੍ਹਾਂ ਗੱਲ ਕਰੀਏ ਕਿ ਹਿਊਮਨ ਦਾ ਨੇਚਰ ਹੈ ਕਿ ਸਭ ਤੋਂ ਪਹਿਲਾਂ ਡਾਕਟਰ ਦੀ ਫੀਸ ਤੋਂ ਡਰ ਲੱਗਦਾ, ਆਪਰੇਸ਼ਨ ਦੀ ਫੀਸ ਤੋਂ ਨਹੀਂ ਡਰ ਲੱਗਦਾ, ਪਹਿਲੀ ਕੰਸਲਟੈਂਸੀ ਤੋਂ ਫਿਰ ਡਰ ਲੱਗਦਾ ਤੇ ਲੋਕੀ ਪ੍ਰੈਫਰ ਕਰਦੇ ਆ ਮੈਡੀਕਲ ਸਟੋਰ ਤੇ ਜਾਣਾ, ਤੇ ਇਹ ਤੁਹਾਡਾ ਕਾਰਡ ਉਹਨਾਂ ਨੂੰ ਕਨਵਰਟ ਕਰੇਗਾ ਡਾਇਰੈਕਟ ਕੰਸਲਟੈਂਸੀ।
ਬਿਲਕੁਲ ਸਹੀ ਸਰ, ਤੁਸੀਂ ਬਿਲਕੁਲ ਸਹੀ ਫੜਿਆ। ਸਾਡਾ ਮੇਨ ਪਰਪਸ ਹੀ ਕਾਰਡ ਦਾ ਇਹ ਹੈ ਕਿ ਲੋਕੀ ਇੱਕ ਵਾਰੀ ਚੰਗੀ ਤਰ੍ਹਾਂ ਡਾਇਗਨੋਜ਼ ਹੋਣ, ਇੱਕ ਵਾਰੀ ਕੰਸਲਟੇਸ਼ਨ ਲੈਣ, ਕੰਸਲਟੈਂਟ ਕੋਲ ਆਉਣ ਦੀ ਉਹਨਾਂ ਦੀ ਜਿਹੜੀ ਹੈਜ਼ੀਟੇਸ਼ਨ ਹੈ ਉਹ ਖਤਮ ਹੋਏ। ਤੁਸੀਂ ਬਿਲਕੁਲ ਸਹੀ ਕਿਹਾ ਕਿ ਲੋਕੀ ਸੋਚਦੇ ਨੇ ਕਿ ਉੱਥੇ 500 ਰੁਪਏ ਕੰਸਲਟੇਸ਼ਨ ਦੇਣੀ ਹੈ ਤੇ ਕੈਮਿਸਟ ਨੂੰ 50 ਰੁਪਏ ਦੇ ਕੇ ਦਵਾਈ ਕਿਉਂ ਨਾ ਲੈ ਲਈ ਜਾਏ। ਔਰ ਉਹ ਜਿਹੜੀ ਦਵਾਈ ਹੈ ਉਹ ਕਿੰਨਾ ਫਾਇਦਾ ਕਰ ਰਹੀ, ਕਿੰਨਾ ਨੁਕਸਾਨ ਕਰ ਰਹੀ ਹੈ, ਕੰਸਲਟੈਂਟ ਹੀ ਜਾਣਦਾ, ਹਰ ਬੰਦਾ ਜਾਣਦਾ ਹੁੰਦਾ। ਤੇ ਫਿਰ ਹੁਣ ਆਮ ਬੰਦਾ ਜਿਹੜਾ ਹੈ ਉਹ ਕੰਸਲਟੈਂਟ ਕੋਲ ਜਾਂਦਾ ਹੀ ਨਹੀਂ ਹੈ। ਤੁਹਾਡੀ ਗੱਲ ਨੂੰ ਉਹ ਤੋਂ 500 ਰੁਪਏ ਤੋਂ ਡਰਦਾ ਹੀ ਨਹੀਂ ਜਾਂਦਾ। ਹੁਣ ਸਾਡੇ ਕਾਰਡ ਦਾ ਇਹ ਐਡਵਾਂਟੇਜ ਹੋਏਗਾ ਕਿ ਉਹ ਕੰਸਲਟੈਂਟ ਕੋਲ ਬਿਨਾਂ ਝਿਜਕ ਆ ਸਕਦਾ, ਕਿਉਂਕਿ ਕੋਈ ਪੈਸਾ ਨਹੀਂ ਲੱਗਣਾ ਹੈ। ਉਸ ਤੋਂ ਇਲਾਵਾ ਜੋ ਦਵਾਈ ਵੀ ਲੈਂਦਾ ਹੈ, ਤੇ ਜਿਹੜੀ ਦਵਾਈ ਉਹ ਕੈਮਿਸਟ ਕੋਲ 100 ਰੁਪਏ ਦੀ ਲੈਂਦਾ, ਸਾਡੇ ਕੋਲ ਉੱਥੇ ਉਹਨੂੰ 20% ਡਿਸਕਾਊਂਟ ਹੈ ਦਵਾਈ 'ਤੇ, 10 ਤੋਂ 20% ਡਿਸਕਾਊਂਟ, ਉਹ 80 ਦੀ ਮਿਲ ਜਾਣੀ, ਉਹਦੇ 'ਚ ਵੀ ਉਹਨੂੰ ਫਾਇਦਾ ਹੈ। ਦੂਜਾ, ਜੇ ਬਾਈ ਚਾਂਸ ਡਾਕਟਰ ਟੈਸਟ ਕਰਵਾਉਂਦੇ ਨੇ ਜਾਂ ਐਕਸਰੇ ਲਿਖਦੇ ਨੇ, ਉੱਤੇ ਵੀ 20% ਡਿਸਕਾਊਂਟ ਹੈ। ਸੋ ਪੇਸ਼ੈਂਟ ਨੂੰ ਹਰ ਤਰ੍ਹਾਂ ਬੈਨੀਫਿਟ ਹੈ ਕਿ ਪੇਸ਼ੈਂਟ ਦਾ ਇਹ ਝਾਕਾ ਖਤਮ ਕਰਨਾ ਹੈ ਕਿ ਕੰਸਲਟੈਂਟ ਕੋਲ ਨਹੀਂ ਜਾਣਾ ਅਸੀਂ, ਉਹਦੇ ਨਾਲ ਘਰ ਬਿਮਾਰ ਹੋ ਜਾਣਾ ਪਰ ਕੰਸਲਟੈਂਟ ਕੋਲ ਨਹੀਂ ਜਾਣਾ। ਅਸੀਂ ਚਾਹੁੰਦੇ ਹਾਂ ਕਿ ਪੇਸ਼ੈਂਟ ਨੂੰ ਸਹੀ ਰਾਏ ਮਿਲੇ, ਸਹੀ ਕੰਸਲਟੇਸ਼ਨ ਮਿਲੇ ਔਰ ਉਹ ਬਿਮਾਰੀ ਤੋਂ ਬਚਿਆ ਰਹੇ।
ਕੀ ਕੋਸਟ ਕੀ ਹੋਏਗੀ ਤੁਹਾਡੇ ਮੈਡੀਕਲ ਕਾਰਡ ਦੀ ਤੇ ਵੈਲਿਡਿਟੀ ਕਿੰਨੀ ਰਹੇਗੀ ਜੀ?
ਸਰ, ਇਸ ਮੈਡੀਕਲ ਕਾਰਡ ਦੀ ਕਾਸਟ ਹੈ 200 ਰੁਪਇਆ ਰਜਿਸਟ੍ਰੇਸ਼ਨ ਅੱਜ ਦੇ ਦਿਨ ਵਾਸਤੇ, ਔਰ ਇਹਦੀ ਵੈਲਿਡਿਟੀ 1 ਸਾਲ ਹੈ ਸਰ।
1 ਸਾਲ ਤੱਕ?
1 ਸਾਲ ਤੱਕ।
ਪਰਸਨ ਆ ਕੇ ਤੁਹਾਡੇ ਕੋਲ ਕਾਰਡ ਆਪਣਾ ਬਣਵਾ ਕੇ ਤੇ 1 ਸਾਲ ਤੱਕ ਫ੍ਰੀ ਕੰਸਲਟੈਂਸੀ?
1 ਸਾਲ ਤੱਕ ਫ੍ਰੀ ਕੰਸਲਟੇਸ਼ਨ ਮਿਲੇਗੀ।
ਤੇ one card for one person?
One card for one person, non transferable card ਹੈ, ਤਾਂ one card for one person ਹੈ ਸਰ।